ਇਹ ਕਰੂਜ਼ਰ ਸੈਗਮੈਂਟ ਦੀ ਇੰਡੀਅਨ ਬ੍ਰਾਂਡ ਦੀ ਸਭ ਤੋਂ ਬੈਸਟ ਬਾਈਕ ਹੈਗੀ, ਜਿਹੜੀ ਕਿ ਰਾਇਲ ਐਨਫੀਲਡ ਵੱਲੋਂ ਲਾਂਚ ਕੀਤੀ ਗਈ ਸੀ 2 ਸਾਲ ਪਹਿਲੇ ਔਰ ਬਹੁਤ ਕੰਫਰਟੇਬਲ ਬਾਈਕ ਹੈ। ਲੌਂਗ ਰੂਟਸ ਲਈ, ਹਾਈਵੇ ਕਰੂਜ਼ਿੰਗ ਲਈ ਬਹੁਤ ਅੱਛੀ ਬਾਈਕ ਹੈਗੀ। ਲੇਟੈਸਟ ਵਰਜ਼ਨ ਸਾਰਾ ਐਜ਼ ਪਰ ਇੰਟਰਨੈਸ਼ਨਲ ਸਟੈਂਡਰਡਸ ਬਣਾਇਆ ਹੈ ਇਹਨਾਂ ਨੇ। ਇਹਦੇ 'ਚ ABS ਹੈ, ਬ੍ਰੇਕਿੰਗ ਸਿਸਟਮ ABS ਹੈ, ਇਹਦੇ ਡਿਊਲ ਚੈਨਲ ABS ਹੈ ਦੋਨੋਂ, ਜਿਵੇਂ ਕਾਰਾਂ 'ਚ ਹੁੰਦਾ ਹੈਗਾ। ਆਟੋਮੈਟਿਕ ਫਲੈਸ਼ਰਸ ਲੱਗੇ ਹੋਏ ਨੇ ਇਹਦੇ ਵਿੱਚ, ਸੇਫਟੀ ਫੀਚਰਸ ਹੈਗੇ ਨੇ। ਇਹਦੇ ਨਾਲ ਔਰ ਸਿਟਿੰਗ ਕੰਫਰਟ ਬਹੁਤ ਜ਼ਿਆਦਾ ਹੈ ਤਾਂ ਕਿ ਤੁਸੀਂ ਜਿੰਨਾ ਮਰਜ਼ੀ 200, 300, 400 ਕਿਲੋਮੀਟਰ ਤੁਸੀਂ ਆਰਾਮ ਨਾਲ ਰਾਈਡ ਕਰ ਸਕਦੇ ਹੋ।
ਇਹਦੇ ਵਿੱਚ ਕਿੰਨੇ ਕਲਰਸ ਨੇ ਜਿਹੜੇ ਕਿ ਮਿਲ
ਇਹ ਸਾਰੇ ਸਿਗਨੇਚਰਸ ਕਲਰ ਹੀ ਆਉਂਦੇ ਨੇ ਐਜ਼ ਪਰ ਮਾਡਲ ਵਾਈਜ਼। ਜਿਵੇਂ ਇਹ ਸੁਪਰਨੋਵਾ ਮਾਡਲ ਹੈ, ਇਹਦੇ ਵਿੱਚ ਇੱਕ ਬ੍ਰੌਂਜ਼ ਕਲਰ ਆਉਂਦਾ ਔਰ ਇੱਕ ਰੈੱਡ ਕਲਰ ਆਉਂਦਾ ਹੈਗਾ। ਦੋ ਜਾਂ ਤਿੰਨ ਕਲਰ ਹੀ ਆਉਂਦੇ ਹੈਗੇ।
ਕਿੰਨਾ ਕੁ ਪ੍ਰਾਈਸ ਨੇ ਇਸ ਬਾਈਕ?
ਅਰਾਊਂਡ 3 ਲੱਖ ਦੇ ਆਸ-ਪਾਸ ਔਨ ਰੋਡ ਪੈ ਜਾਂਦੀ ਹੈ।
3 ਲੱਖ ਦੇ।
ਹਾਂ, ਕੰਪਲੀਟ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਕੱਲ੍ਹ ਜੇ ਟੈਕਨੋਲੋਜੀ ਦੀ ਗੱਲ ਕੀਤੀ ਜਾਵੇ ਤਾਂ ਟੈਕਨੋਲੋਜੀ ਬਹੁਤ ਜ਼ਿਆਦਾ ਜਿਹੜੀ ਹੈ ਫਾਸਟ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜੇਕਰ ਅੱਜ ਦੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਹਰ ਕੋਈ ਜਿਹੜੇ ਵਧੀਆ ਤੇ ਨਵੀਂ ਟੈਕਨੋਲੋਜੀ ਨੂੰ ਜਿਹੜਾ ਅਪਣਾਉਣਾ ਚਾਹੁੰਦਾ ਹੈ। ਜੇ ਆਪਾਂ ਗੱਲ ਕਰੀਏ ਅੱਜ ਦੇ ਨੌਜਵਾਨਾਂ ਦੀ, ਭਾਵੇਂ ਇਹਦੇ ਵਿੱਚ ਲੇਡੀਜ਼ ਹੋਣ ਜਾਂ ਫਿਰ ਹੋਣ ਜੈਂਟਸ, ਹਰ ਕੋਈ ਜਿਹੜੇ ਇੱਕ ਨਵਾਂ ਹੀ ਸ਼ੌਂਕ ਜਿਹੜਾ ਲੈ ਕੇ ਚੱਲਦੇ ਨੇ। ਤਾਂ ਅੱਜ ਅਸੀਂ ਤੁਹਾਨੂੰ ਇੱਕ ਇੱਦਾਂ ਦੀ ਬਾਈਕ ਨਾਲ ਦਿਖਾਉਣ ਲੱਗੇ ਹਾਂ ਜੋ ਕਿ ਤੁਹਾਡੇ ਲਈ ਬਹੁਤ ਜ਼ਿਆਦਾ ਸਪੈਸ਼ਲ ਤੇ ਖਾਸ ਹੋਣ ਵਾਲੀ ਹੈ। ਤੇ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਕਈਆਂ ਦਾ ਸੁਪਨਾ ਹੁੰਦਾ ਹੈ ਕਿ ਰਾਈਡਸ ਲਈ ਬਾਈਕ ਕਿਹੜੀ ਵਧੀਆ ਹੋਊਗੀ, ਜਾਂ ਫਿਰ ਹਰ ਕਿਸੇ ਦਾ ਸੁਪਨਾ ਹੁੰਦਾ ਹੈ ਕਿ ਜੇਕਰ ਮੈਂ ਫਰਸਟ ਬਾਈਕ ਲੈਣੀ ਹੈ ਤਾਂ ਇਹੀ ਲੈਣੀ ਹੈ। ਤਾਂ ਅੱਜ ਸਾਡੇ ਨਾਲ ਸਰ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਪੁੱਛਾਂਗੇ, ਸਰ, ਇਹ ਬਾਈਕ ਦਾ ਨਾਮ ਕੀ ਹੈ?
ਇਹ ਰਾਇਲ ਐਨਫੀਲਡ ਦੀ ਮਿਟਿਓਰ 350 ਕਰੂਜ਼ਰ ਬਾਈਕ ਹੈ।
ਜੀ, ਤੇ ਇਸ ਦੇ ਬਾਰੇ ਦੱਸੋਗੇ ਕੀ ਇਹਦੇ ਵਿੱਚ ਸਪੈਸ਼ਲ ਹੈ, ਕੀ ਖਾਸ?
ਇਹ ਕਰੂਜ਼ਰ ਸੈਗਮੈਂਟ ਦੀ ਇੰਡੀਅਨ ਬ੍ਰਾਂਡ ਦੀ ਸਭ ਤੋਂ ਬੈਸਟ ਬਾਈਕ ਹੈਗੀ ਹੈ, ਜਿਹੜੀ ਕਿ ਰਾਇਲ ਐਨਫੀਲਡ ਵੱਲੋਂ ਲਾਂਚ ਕੀਤੀ ਗਈ ਸੀ 2 ਸਾਲ ਪਹਿਲੇ ਔਰ ਬਹੁਤ ਕੰਫਰਟੇਬਲ ਬਾਈਕ ਹੈ। ਲੌਂਗ ਰੂਟਸ ਲਈ, ਹਾਈਵੇ ਕਰੂਜ਼ਿੰਗ ਲਈ ਬਹੁਤ ਅੱਛੀ ਬਾਈਕ ਹੈਗੀ ਹੈ।
ਜੀ, ਅੱਛਾ, ਇੱਕ ਵਾਰੀ ਆਪਾਂ ਇਹਨਾਂ ਦੇ ਫੀਚਰਸ ਬਾਰੇ ਗੱਲ ਕਰੀਏ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਬਾਕੀ ਆਪਾਂ ਬਾਈਕਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਜਿਹੜੇ ਬਟਨਸ ਹੁੰਦੇ ਨੇ ਉਹ ਐਦਾਂ ਟਿਕ ਟਾਕ ਵਾਲੇ ਹੁੰਦੇ ਆ, ਅੱਗੇ ਉੱਪਰ ਨੀਚੇ ਵਾਲੇ, ਪਰ ਇਹਦੇ ਥੋੜੇ ਗੋਲ ਵਾਲੇ। ਦੱਸੋਗੇ ਕੀ?
ਲੇਟੈਸਟ ਵਰਜ਼ਨ ਸਾਰਾ ਐਜ਼ ਪਰ ਇੰਟਰਨੈਸ਼ਨਲ ਸਟੈਂਡਰਡਸ ਬਣਾਇਆ ਹੈ ਇਹਨਾਂ ਨੇ। ਇਹਦੇ 'ਚ ABS ਹੈ, ਬ੍ਰੇਕਿੰਗ ਸਿਸਟਮ ABS ਹੈ, ਇਹਦੇ ਡਿਊਲ ਚੈਨਲ ABS ਹੈ ਦੋਨੋਂ, ਜਿਵੇਂ ਕਾਰਾਂ 'ਚ ਹੁੰਦਾ ਹੈਗਾ। ਆਟੋਮੈਟਿਕ ਫਲੈਸ਼ਰਸ ਲੱਗੇ ਹੋਏ ਨੇ ਇਹਦੇ ਵਿੱਚ, ਸੇਫਟੀ ਫੀਚਰਸ ਹੈਗੇ ਨੇ। ਇਹਦੇ ਨਾਲ ਔਰ ਸਿਟਿੰਗ ਕੰਫਰਟ ਬਹੁਤ ਜ਼ਿਆਦਾ ਹੈ ਤਾਂ ਕਿ ਤੁਸੀਂ ਜਿੰਨਾ ਮਰਜ਼ੀ 200, 300, 400 ਕਿਲੋਮੀਟਰ ਤੁਸੀਂ ਆਰਾਮ ਨਾਲ ਰਾਈਡ ਕਰ ਸਕਦੇ ਹੋ ਇਹਦੇ।
ਕੀ ਬਾਤ ਹੈ। ਅੱਛਾ, ਇਹ ਐਵਰੇਜ ਦੀ ਗੱਲ ਕਰੀਏ, ਕਿੰਨਾ ਕੁ ਐਵਰੇਜ ਜਿਹੜਾ?
ਅਰਾਊਂਡ 25 ਤੋਂ 30 ਕਿਲੋਮੀਟਰ।
25 ਤੋਂ?
ਹਾਂ, 25 ਤੋਂ 30 ਕਿਲੋਮੀਟਰ, ਹਾਂ।
ਅੱਛਾ, ਕਲਰਸ ਦੀ ਆਪਾਂ ਗੱਲ ਕਰੀਏ, ਅੱਜ ਕੱਲ੍ਹ ਬਹੁਤ ਜ਼ਿਆਦਾ ਡਿਮਾਂਡਿੰਗ ਹੈ ਕਿ ਆਪਾਂ ਇਹ ਵਾਲਾ ਕਲਰ ਲੈਣਾ, ਬਲੂ ਕਲਰ ਲੈਣਾ, ਵਾਈਟ ਕਲਰ ਲੈਣਾ, ਰੈੱਡ ਕਲਰ ਲੈਣਾ। ਇਹਦੇ ਵਿੱਚ ਕਿੰਨੇ ਕਲਰਸ ਨੇ ਜਿਹੜੇ ਕਿ ਮਿਲ
ਇਹ ਸਾਰੇ ਸਿਗਨੇਚਰਸ ਕਲਰ ਹੀ ਆਉਂਦੇ ਨੇ ਐਜ਼ ਪਰ ਮਾਡਲ ਵਾਈਜ਼। ਜਿਵੇਂ ਇਹ ਸੁਪਰਨੋਵਾ ਮਾਡਲ ਹੈ, ਇਹਦੇ ਵਿੱਚ ਇੱਕ ਬ੍ਰੌਂਜ਼ ਕਲਰ ਆਉਂਦਾ ਔਰ ਇੱਕ ਰੈੱਡ ਕਲਰ ਆਉਂਦਾ ਹੈਗਾ।
ਹੂੰ ਜੀ।
ਦੋ ਜਾਂ ਤਿੰਨ ਕਲਰ ਹੀ ਆਉਂਦੇ ਹੈਗੇ ਨੇ।
ਅੱਛਾ, ਕਈ ਬਾਈਕਸ ਆਪਾਂ ਦੇਖਿਆ ਸਿਰਫ ਸੈਲਫ ਤੋਂ ਸਟਾਰਟ ਹੁੰਦੇ, ਉਹਨਾਂ ਦੇ ਵਿੱਚ ਕਿੱਕ ਨਹੀਂ ਹੁੰਦੀ, ਇਹ ਕਿਸ ਤਰੀਕੇ ਨਾਲ ਸਟਾਰਟ?
ਹਾਂਜੀ, ਇਹਦੇ 'ਚ ਵੀ ਇਹਦੇ ਵੀ ਕਿੱਕ ਨਹੀਂ ਹੈਗੀ ਜੀ, ਸੈਲਫ ਸਟਾਰਟ ਹੀ ਹੈਗਾ।
ਸੈਲਫ ਸਟਾਰਟ ਹੈ।
ਹਾਂ, ਕਿੱਕ ਨਹੀਂ ਹੈਗੀ ਅਵੇਲੇਬਲ।
ਅੱਛਾ, ਪ੍ਰੋਬਲਮ ਆਉਂਦੀ ਹੈ ਕਈ ਵਾਰੀ, ਜਿਵੇਂ ਕਿ ਆਪਾਂ ਜਾ ਰਹੇ ਨੇ, ਮੰਨ ਕੇ ਪਹਾੜਾਂ ਦੇ ਵਿੱਚ ਆ ਰਹੇ ਨੇ ਤੇ ਬਾਈਕ ਜਿਹੜੀ ਹੈ ਰੁਕ ਗਈ ਹੋਵੇ, ਸੈਲਫ ਤੋਂ ਸਟਾਰਟ ਨਾ ਹੋ ਰਹੀ ਹੋਵੇ, ਫਿਰ ਕਿਸ ਤਰੀਕੇ ਨਾਲ ਉਹਨੂੰ ਸਟਾਰਟ ਕੀਤਾ ਜਾਂਦਾ?
ਨਹੀਂ, ਕਦੀ ਇਸ ਤਰ੍ਹਾਂ ਪ੍ਰੋਬਲਮ ਆਈ ਤੇ ਨਹੀਂ ਹੈ। ਅਸੀਂ ਕਾਫੀ ਰਾਈਡ ਕੀਤੀਆਂ ਨੇ, ਲੌਂਗ ਰੂਟ ਰਾਈਡਸ ਕੀਤੀਆਂ ਨੇ, ਕਦੀ ਇਸ ਤਰ੍ਹਾਂ ਦੀ ਅੱਜ ਕੱਲ੍ਹ ਇੰਨੀ ਲੇਟੈਸਟ ਟੈਕਨੋਲੋਜੀ ਔਰ ਟੈਸਟਿੰਗ ਕਰਦੀਆਂ ਕੰਪਨੀਆਂ ਕਿ ਪ੍ਰੋਬਲਮ ਆਉਂਦੀ ਨਹੀਂ ਹੈਗੀ।
ਜੀ ਜੀ
ਵੈਸੇ ਜੇ ਆ ਵੀ ਜਾਏ ਤਾਂ ਰਾਇਲ ਐਨਫੀਲਡ ਸਭ ਨਾਲੋਂ ਪੁਰਾਣਾ ਬ੍ਰਾਂਡ ਹੈ ਇੰਡੀਆ ਦਾ ਔਰ ਇਹਨਾਂ ਦਾ service network all over India available ਹੈਗਾ, ਰਿਮੋਟੈਸਟ ਆਫ ਰਿਮੋਟ ਏਰੀਆ 'ਚ ਵੀ ਅਵੇਲੇਬਲ ਹੈ ਇਹਨਾਂ ਦਾ।
ਜੀ ਜੀ। ਅੱਛਾ, ਪ੍ਰਾਈਸ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਪ੍ਰਾਈਸ ਨੇ ਇਸ ਬਾਈਕ?
ਇਹ ਅਰਾਊਂਡ 3 ਲੱਖ ਦੇ ਆਸ-ਪਾਸ ਔਨ ਰੋਡ ਪੈ ਜਾਂਦੀ ਹੈ।
3 ਲੱਖ ਦੇ ਆਸ-ਪਾਸ।
ਹਾਂ, ਕੰਪਲੀਟ ਨਵੀਂ।
ਕਿਆ ਬਾਤ ਹੈ, ਕਿਆ ਬਾਤ।
ਹਾਂਜੀ,
ਤੇ ਸਰ, ਹਰ ਕਿਸੇ ਨੂੰ ਸ਼ੌਂਕ ਹੁੰਦਾ, ਸਪੈਸ਼ਲੀ ਜੇਕਰ ਆਪਾਂ ਅੱਜ ਦੇ ਨੌਜਵਾਨ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਸ਼ੌਂਕ ਆ ਅਲੱਗ ਤੋਂ ਅਲੱਗ ਜਿਹੜੇ ਡਿਫਰੈਂਟ ਡਿਫਰੈਂਟ ਬਾਈਕ ਚਲਾਉਣ ਦਾ, ਡਿਫਰੈਂਟ ਡਿਫਰੈਂਟ ਕਲਰਸ ਲੈਣ ਦਾ। ਇੱਕ ਵਾਰੀ ਦੱਸੂਗੇ ਕਿ ਇਸ ਬਾਈਕ ਦੇ ਵਿੱਚ ਇਦਾਂ ਦਾ ਕੀ ਖਾਸ ਹੈ ਕਿ ਹਰ ਕੋਈ ਇਹੀ ਬਾਈਕ ਲਵੇ?
ਇਹ ਇੱਕ ਸਟਾਰਟਿੰਗ ਦੇ ਉੱਤੇ ਜਿਹਨੂੰ ਕਰੂਜ਼ਿੰਗ ਦਾ ਸ਼ੌਂਕ ਹੈਗਾ ਏ, ਮਤਲਬ ਲੌਂਗ ਰਾਈਡਸ ਕਰਨ ਦਾ ਸ਼ੌਂਕ ਹੈ, ਉਹਦੇ ਵਾਸਤੇ ਸਟਾਰਟਿੰਗ ਇੱਕ 3 ਲੱਖ ਰੁਪਏ ਸਟਾਰਟਿੰਗ ਪੁਆਇੰਟ ਹੈ।
ਹੂੰ ਹੂੰ
ਇਸ ਤੋਂ ਉੱਪਰ ਤੇ ਤੁਸੀਂ ਜਿੰਨੇ ਮਰਜ਼ੀ, ਕੋਈ ਲਿਮਿਟ ਹੀ ਨਹੀਂ ਹੈਗੀ ਕਰੂਜ਼ਿੰਗ ਦੀ।
ਜੀ। ਹੂੰ
ਔਰ ਇਸ ਪ੍ਰਾਈਸ ਰੇਂਜ ਦੇ ਵਿੱਚ 350 ਸੀਸੀ ਦੇ ਵਿੱਚ ਕੋਈ ਵੀ ਕਰੂਜ਼ਰ ਬਾਈਕ ਅਵੇਲੇਬਲ ਨਹੀਂ ਹੈ ਇੰਡੀਆ ਦੇ ਵਿੱਚ।
ਜੀ।
This is the best option. ਤੁਸੀਂ ਜੇ ਰਾਈਡ ਸਟਾਰਟ ਕਰਨਾ ਚਾਹੁੰਦੇ ਹੋ ਤੇ ਕੋਈ ਨਵਾਂ ਵੀ ਬੰਦਾ ਰਾਈਡ ਸਟਾਰਟ ਕਰਨਾ ਚਾਹੁੰਦਾ ਜਾਂ ਜੇ ਕੋਈ ਪੁਰਾਣਾ ਰਾਈਡਰ ਵੀ ਲੈਣਾ ਚਾਹੁੰਦਾ ਤੇ this is the best to start with.
ਕਿਆ ਬਾਤ, ਕਿਆ ਬਾਤ।
ਹਾਂ, ਇਹਦੇ ਨਾਲ ਤੁਸੀਂ ਆਪਣੀ ਜਰਨੀ ਸਟਾਰਟ ਕਰ ਸਕਦੇ ਹੋ ਰਾਈਡਿੰਗ ਦੀ।
ਅੱਛਾ, ਇਹਦੇ ਖਰਚੇ ਦੀ ਆਪਾਂ ਗੱਲ ਕਰ ਰਹੇ ਹਾਂ, ਜੇ ਆਪਾਂ ਚਲਾ ਰਹੇ, ਕਿੰਨਾ ਕੁ ਖਰਚਾ ਜਿਹੜਾ ਇਹਦਾ ਬਹਿ ਜਾਂਦਾ?
ਹਾਂਜੀ, ਇਹ ਬੜੀ ਇਕਨੋਮਿਕਲ ਹੈ। ਇਹਦੀ ਸਰਵਿਸ ਦੇ ਵੀ ਅਰਾਊਂਡ 5000 ਕਿਲੋਮੀਟਰ ਬਾਅਦ ਸਰਵਿਸ ਹੁੰਦੀ ਹੈ ਜੀ, ਤੇ ਅਰਾਊਂਡ 3 2 3 ਹਜ਼ਾਰ, 3-4 ਹਜ਼ਾਰ ਰੁਪਏ ਖਰਚਾ ਆਉਂਦਾ ਹੈ ਸਰਵਿਸ ਦਾ।
ਜੀ, 3-4 ਹਜ਼ਾਰ ਰੁਪਏ।
ਹਾਂ, ਇਹਦੀ ਸਰਵਿਸ ਵੀ ਇਕਨੋਮਿਕਲ ਹੈਗੀ ਹੈ, ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ।
ਅੱਛਾ, ਜੇ ਆਪਾਂ ਰਾਈਡ ਕਰ ਰਹੇ ਨੇ, ਕਿਹੜੀ ਕਿਹੜੀ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਬਹੁਤ ਜ਼ਿਆਦਾ ਜਿਹੜਾ ਜ਼ਰੂਰੀ ਹੁੰਦਾ? ਜੇ ਆਪਾਂ ਕਿਤੇ ਜਾ ਰਹੇ ਨੇ, ਕਿਹੜੀ ਕਿਹੜੀ ਚੀਜ਼ਾਂ ਦਾ ਇਸ ਬਾਈਕ ਦੇ ਵਿੱਚ ਸਪੈਸ਼ਲੀ ਧਿਆਨ ਰੱਖਣਾ ਹੁੰਦਾ ਹੈ?
ਸਪੀਡ ਸਭ ਨਾਲੋਂ ਫਸਟ ਹੈਗਾ ਸਪੀਡ ਕੰਟਰੋਲ।
ਜੀ।
ਕੋਈ ਖੁੱਲੀ ਸੜਕ ਦੇਖ ਕੇ, ਖੁੱਲਾ ਹਾਈਵੇ ਦੇਖ ਕੇ, ਅੱਜ ਕੱਲ੍ਹ ਹਾਈਵੇਜ਼ ਬੜੇ ਅੱਛੇ ਬਣ ਗਏ ਨੇ, 4 ਲੇਨ, 6 ਲੇਨ, ਤੇ ਉਹਦੇ ਨੂੰ ਦੇਖ ਕੇ ਟੈਂਪਟ ਨਹੀਂ ਹੋਣਾ ਚਾਹੀਦਾ ਕਿ ਬਈ ਸੜਕ ਖੁੱਲੀ ਹੈ ਤੇ ਅਸੀਂ ਜਿੰਨੀ ਮਰਜ਼ੀ ਭਜਾ ਲਈਏ।
ਹੂੰ ਹੂੰ
ਸਪੀਡ ਨੂੰ ਕੰਟਰੋਲ ਵਿੱਚ ਰੱਖੋ ਜਦ ਕਿ ਬਾਈਕ ਨੂੰ ਤੁਸੀਂ in case of emergency handle ਕਰ ਸਕੋ, ਉਹਨੂੰ ਰੋਕ ਸਕੋ।
ਹੂੰ ਹੂੰ
ਇਹ this is the most important. ਬਾਕੀ ਰਾਈਡਿੰਗ ਗੀਅਰਸ ਪਾਣੇ ਚਾਹੀਦੇ ਨੇ, ਵਿਦਆਊਟ ਰਾਈਡਿੰਗ ਗੀਅਰਸ ਰਾਈਡ ਨਹੀਂ ਕਰਨੀ ਚਾਹੀਦੀ, ਟ੍ਰਿਪਲ ਰਾਈਡਿੰਗ ਨਹੀਂ ਕਰਨੀ ਚਾਹੀਦੀ।
ਹੂੰ
ਰੂਲਸ ਨੂੰ ਫੋਲੋ ਕਰੋ, that is the best thing.
ਬਿਲਕੁਲ।
ਬਸ।
ਤੇ ਸਰ, ਇਸ ਤੋਂ ਬਾਅਦ ਹੋਰ ਵੀ ਦੱਸੋਗੇ ਕਿ ਇਹ ਬਾਈਕ ਨੂੰ ਕਿੱਦਾਂ ਸਟਾਰਟ ਕਰੀਦਾ ਹੁੰਦਾ? ਇੱਕ ਵਾਰੀ ਸਟਾਰਟ ਕਰਕੇ ਦੱਸੋਗੇ ਕਿ ਕਿਸ ਤਰੀਕੇ ਨਾਲ ਸਟਾਰਟ ਕਰੀਦਾ ਹੁੰਦਾ ਤੇ ਕਿੰਨੇ ਟਾਈਮ ਇਹ ਸਟਾਰਟ ਜਿਹੜੀ ਰਹਿ ਸਕਦੀ ਹੈ?
ਬਸ ਸਟਾਰਟ ਹੋ ਗਈ ਜੀ,
ਦੁਬਾਰਾ।
ਦੁਬਾਰਾ।
ਸੋ ਤੁਸੀਂ ਦੇਖ ਸਕਦੇ ਹੋ ਬਾਈਕ ਨੂੰ ਕਿਸ ਤਰੀਕੇ ਨਾਲ ਸਟਾਰਟ ਕੀਤਾ ਜਾ ਰਿਹਾ। ਆ ਤੁਸੀਂ ਦੇਖ ਸਕਦੇ ਹੋ ਇੱਕ ਸੈਲਫ ਹੈ, ਸਿਰਫ ਇਹਨੂੰ ਥੋੜਾ ਜਿਹਾ ਇਦਾਂ ਕਰਨਾ ਹੈ ਤੇ ਨਾਲ ਦੀ ਨਾਲ ਜਿਹੜਾ ਹੈ ਸਟਾਰਟ ਜਿਹੜਾ ਬਾਈਕ ਹੈ ਹੋ ਜਾਂਦਾ ਆ। ਤੇ ਬਾਈਕ ਦੀ ਆਪਾਂ ਗੱਲ ਕਰੀਏ ਤਾਂ ਬਾਈਕ ਜਿਹੜਾ ਹੈ 3 ਲੱਖ ਦੇ ਵਿੱਚ ਔਨ ਰੋਡ ਪੈ ਜਾਂਦਾ। ਇਹਦੇ ਵਿੱਚ ਬਹੁਤ ਜ਼ਿਆਦਾ ਸਿਗਨੇਚਰਸ ਕਲਰ ਜਿਹੜੇ ਨੇ ਆਉਂਦੇ ਨੇ। ਜੇਕਰ ਤੁਸੀਂ ਰਾਈਡ ਦੇ ਸ਼ੌਕੀਨ ਹੋ ਜਾਂ ਫਿਰ ਬਾਈਕ ਦੇ ਸ਼ੌਕੀਨ ਹੋ, ਸਾਨੂੰ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਇਸ ਬਾਈਕ ਬਾਰੇ ਕਿੱਦਾਂ ਦਾ ਲੱਗਿਆ।
ਤੇ ਇਸ ਦੇ ਨਾਲ ਨਾਲ ਆਪਾਂ ਹੋਰ ਵੀ ਜਾਣਕਾਰੀ ਹੈ ਜਿਹੜੀ ਤੁਹਾਡੇ ਤੱਕ ਪਹੁੰਚਾਵਾਂਗੇ। ਸਰ, ਬ੍ਰੇਕ ਦੀ ਆਪਾਂ ਗੱਲ ਕਰੀਏ, ਇਹ ਚੀਜ਼ ਇਦਾਂ ਪਹਿਲਾਂ ਕਵਰ ਹੋਈ ਹੋਈ ਸੀ ਕਿ ਤੁਸੀਂ ਆਪ?
ਨਹੀਂ ਨਹੀਂ, ਇਹ ਬੈਕ ਬਸਟਰਸ ਲਗਾਏ ਜਾਂਦੇ ਨੇ ਜੀ ਇਹ, ਤਾਂ ਕਿ ਇਨ ਕੇਸ ਆਫ ਫਾਲ ਅਸੀਂ ਜਦੋਂ ਗਿਰਨੇ ਆ ਤੇ ਸਾਡੇ ਨਕਲਸ ਜਿਹੜੇ ਨੇ, ਇਹਨੂੰ ਨਕਲ ਗਾਰਡ ਕਹਿੰਦੇ ਨੇ, ਇਹ ਜ਼ਰੂਰੀ ਨੇ ਇੰਸਟਾਲ ਕਰਨੇ ਤੇ ਇਹਦੇ ਨਾਲ ਸਾਡਾ ਜਿਹੜਾ ਹੱਥ ਹੈਗਾ ਉਹ ਸੇਫ ਹੋ ਜਾਂਦਾ ਹੈ।
ਜੀ। ਜੀ। ਸੇਵ ਹੋ ਜਾਂਦਾ ਹੈ ਜੀ।
ਹਾਂ, ਹੱਥ ਸੇਫ ਹੋ ਜਾਂਦਾ ਹੈਗਾ। ਹਾਂਜੀ।
ਤੇ ਆਹ ਚੀਜ਼ ਕੀ ਹੈ ਸਰ?
ਇਹ ਵਿੰਡਸ਼ੀਲਡ ਹੈ ਜੀ। ਜਦੋਂ ਅਸੀਂ ਹਾਈ ਸਪੀਡ ਤੇ ਅਰਾਊਂਡ 100 120 ਤੇ ਜਾ ਰਹੇ ਹੋ ਤੇ ਤੁਹਾਡੀ ਜਿਹੜੀ ਵਿੰਡ ਬਲਾਸਟ ਪੈਂਦੀ ਹੈ ਸਾਹਮਣੇ, ਇਹ ਉਹਨੂੰ ਕੱਟ ਕਰਦਾ ਤਾਂ ਕਿ ਤੁਹਾਡੇ ਫੇਸ ਦੇ ਉੱਤੇ ਡਾਇਰੈਕਟਲੀ ਹਵਾ ਨਾ ਜਾਏ।
ਕੱਟ ਕਰਦਾ ਹੈ ਜੀ। ਤੇ ਆਹ ਬਾਕਸ ਕੀ ਹੈ?
ਹਾਂ,
ਇਹਦੇ ਵਿੱਚ ਵੀ ਕੋਈ ਸਪੈਸ਼ਲ ਚੀਜ਼ ਹੈ?
ਇਹ ਫਰੰਟ ਬ੍ਰੇਕ ਦਾ ਹੈਗਾ ਜੀ ਆਪਣਾ fluid, brake fluid container ਹੈ ਇਹ ਫਰੰਟ ਬ੍ਰੇਕ ਦਾ।
ਜੀ ਜੀ।
ਇਹਦੇ ਡਿਸਕ ਬ੍ਰੇਕ ਨੇ, ਦੋਨੋਂ ਪਾਸੇ ਡਿਸਕ ਬ੍ਰੇਕਸ ਨੇ, ਫਰੰਟ ਔਰ ਰੀਅਰ।
ਹਾਂ। ਤੇ ਸਰ, ਇਹ ਆਪਾਂ ਗੱਲ ਕਰੀਏ ਇਹਦੀ ਪੈਟਰੋਲ ਦੀ, ਇੱਕ ਵਾਰੀ 'ਚ ਇਹਦੇ ਵਿੱਚ ਕਿੰਨਾ ਪੈਟਰੋਲ ਜਿਹੜਾ ਆ ਜਾਂਦਾ ਹੈ?
ਹਾਂਜੀ, ਇਹਦੇ ਵਿੱਚ ਅਰਾਊਂਡ 13 ਲੀਟਰ ਟੈਂਕੀ ਹੈ ਜੀ ਇਹਦੀ, 13 ਲੀਟਰ ਦੀ।
13 ਲੀਟਰ, 13 ਲੀਟਰ ਦੀ ਟੈਂਕੀ ਹੈ।
ਹਾਂਜੀ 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 ਹਾਂਜੀ।
ਸੋ ਟਾਇਰ ਬਾਰੇ ਆਪਾਂ ਗੱਲ ਕਰਾਂਗੇ, ਕਿੰਨੇ ਮਤਲਬ ਕਿੱਦਾਂ ਦੇ ਮਤਲਬ ਟਾਇਰ ਨੇ, ਕੀ ਮਤਲਬ ਕਿ?
ਟਾਇਰ ਇਹ ਕਰੂਜ਼ਿੰਗ ਟਾਇਰ ਹੀ ਪਏ ਹੋਏ ਨੇ, ਐਜ਼ ਸਟੈਂਡਰਡ ਕੰਪਨੀ ਦੇ ਨੇ। ਅਸੀਂ ਰਿਕਮੈਂਡ ਨਹੀਂ ਕਰਦੇ ਕਿ ਓਵਰਸਾਈਜ਼ ਟਾਇਰ ਪਾਏ ਜਾਣ, ਉਹਦੇ ਨਾਲ ਸਟੇਬਿਲਿਟੀ ਘਟਦੀ ਹੈਗੀ ਹੈ।
ਜੀ। ਜੀ।
ਸਟੈਂਡਰਡ ਜਿਹੜੇ ਕੰਪਨੀ ਦੇ ਟਾਇਰ ਪਾਏ ਨੇ, ਉਹੀਓ ਟਾਇਰ ਪਏ ਹੋਏ ਨੇ ਔਰ ਬੜੀ ਅੱਛੀ ਸਟੇਬਿਲਿਟੀ ਉਹਦੇ ਵਿੱਚ।
ਕਿਆ ਬਾਤ ਹੈ,
20,000 ਕਿਲੋਮੀਟਰ ਦੇ ਆਸ-ਪਾਸ ਚੱਲ ਜਾਂਦੇ ਨੇ ਟਾਇਰ, 15 ਤੋਂ 20,000 ਕਿਲੋਮੀਟਰ ਰਹਿੰਦੇ।
ਕਿਆ ਬਾਤ।
ਹਾਂਜੀ ਹਾਂਜੀ।
ਤੇ ਅੱਜ ਤੱਕ ਇਸ ਬਾਈਕ ਤੋਂ ਕਿੱਥੇ ਕਿੱਥੇ ਜਿਹੜਾ ਤੁਸੀਂ ਜਾ ਕੇ ਆਏ ਹੋ?
ਮੈਂ ਬਾਰਾਲਾਚਾ ਪਾਸ ਲਾਸਟ ਈਅਰ ਗਿਆ ਸੀ ਜੀ।
ਜੀ।
ਉਸ ਤੋਂ ਬਾਅਦ ਅਸੀਂ ਤੀਰਥਨ ਵੈਲੀ, ਜਲੋਰੀ ਪਾਸ ਵਗੈਰਾ ਕਾਫੀ ਜਗ੍ਹਾ ਗਏ ਆ, ਰਾਈਡਸ ਵਗੈਰਾ ਕੀ।
ਕਾਫੀ ਜਗ੍ਹਾ ਤੇ ਹਜੇ ਤੱਕ ਕੋਈ ਵੀ ਮਤਲਬ ਸ਼ਿਕਾਇਤ ਨਹੀਂ ਆਈ ਬਾਈਕ,
ਹਾਂਜੀ ਹਾਂਜੀ। ਨਾ ਨਾ ਨਾ, ਕੋਈ not even single. ਹਾਂ, ਸਿੰਗਲ, ਬਿਲਕੁਲ 100%, 100%।
ਮਤਲਬ ਫੁੱਲੀ ਸੈਟੀਸਫਾਈ ਹੋ? ਕਿਆ ਬਾਤ। ਕਿੰਨਾ ਕਿਲੋਮੀਟਰ ਹੋਊਗਾ?
ਅਬ ਮਤਲਬ ਅਸੀਂ ਐਟ ਵਨ ਸਟ੍ਰੈਚ ਅਸੀਂ ਅਰਾਊਂਡ ਅਪ ਡਾਊਨ ਅਸੀਂ 700 ਕਿਲੋਮੀਟਰ ਕੀਤਾ ਹੋਇਆ ਇਹਦੇ ਤੇ, 700 ਕਿਲੋਮੀਟਰਸ। ਹਾਂਜੀ ਹਾਂਜੀ।
ਕਿਆ ਬਾਤ। ਸੋ ਸਾਰੀ ਬਾਈਕ ਦੀ ਇਨਫੋਰਮੇਸ਼ਨ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ, ਬਾਈਕ ਨੂੰ ਸਟਾਰਟ ਕਰਕੇ ਵੀ ਦਿਖਾ ਦਿੱਤਾ, ਕਿਉਂਕਿ ਬਾਈਕ ਦੇ ਜਿਹੜੇ ਆਪਾਂ ਗੱਲ ਕਰੀਏ ਫੀਚਰਸ ਦੀ, ਤੇ ਫੀਚਰ ਜਿਹੜੇ ਨੇ ਬਹੁਤ ਜ਼ਿਆਦਾ ਕੂਲ ਤੇ ਵਧੀਆ ਨੇ। ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੀ ਰਾਏ ਜ਼ਰੂਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.
ਆਓ ਜੀ ਤੁਹਾਡੀ।
ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।